ਸਰ, ਨਸਰਾਲੀ ਤੇ ਆਪਣੇ ਸਕੂਲ ਤੋਂ ਲੈ ਕੇ ਸਿੱਧਾ ਬਸ ਇਸਰੂ ਚੌਂਕ ਤੱਕ ਤੱਕ।
ਨਸਰਾਲੀ ਤੋਂ ਲੈ ਕੇ
ਹਾਂਜੀ, ਆਮ ਸਕੂਲ ਤੋਂ ਲੈ ਕੇ ਇਸਰੂ ਦੇ ਚੌਂਕ ਤੱਕ ਜਿਹੜੀ ਅਠਾਰਾਂ ਫੁੱਟ।
ਇਸਰੂ ਤੱਕ ਜਾਣੀ।
ਹਾਂਜੀ, ਦੋ ਪੁਆਇੰਟ ਚਾਲੀ ਲੰਬਾਈ ਹੈ, ਦੋ ਪੁਆਇੰਟ ਚਾਲੀ।
ਇਹਦੇ ਤੇ ਜਿਹੜਾ ਜਿਹੜਾ ਹੁਣ ਤੁਸੀਂ ਇਹਦੇ ਤੇ ਮਟੀਰੀਅਲ ਪਾ ਰਹੇ ਹੋ ਇਸ ਸਮੇਂ, ਤਾਂ ਮਟੀਰੀਅਲ ਜਿਹੜਾ ਪੈ ਰਿਹਾ ਇਹਦੇ ਕੀ ਮਤਲਬ ਕਿ ਕੁਆਲਿਟੀ ਕੀ ਹੈ ਇਹਦੀ?
ਇਹ ਜੀ ਓਪਨ ਗ੍ਰੇਡਡ ਪ੍ਰੀਮਿਕਸ ਕਾਰਪੇਟ ਹੈ, ਓਪਨ ਗ੍ਰੇਡਡ ਜੀ। ਤੇ ਮਤਲਬ
ਇਹਦੇ
ਇਹਦੇ ਇਹਦੇ ਰੋਮਸ ਨੇ ਜਿਹੜੇ ਖੁੱਲੇ ਨੇ ਜੀ।
ਹੂੰ
ਜਦੋਂ ਇਹਦੇ ਵਿੱਚ ਦੂਜਾ ਇੱਕ ਅਸੀਂ ਪਾਊਡਰ ਪਾਉਂਦੇ ਹਾਂ, ਜਿਹਨੂੰ ਉਹਨੂੰ ਸੀਲ ਕੋਟ ਕਹਿੰਦੇ ਆ ਜੀ।
ਹੂੰ
ਸੀਲ ਕੋਟ ਇਹਦੇ ਵਿੱਚ ਵੜ ਜਾਣਾ ਜਾ ਕੇ ਜੀ।
ਹੂੰ
ਉਹ ਉਹ ਜਿਹੜਾ ਆਪਣਾ ਸੈਂਡ ਹੁੰਦੀ ਹੈ ਜੀ, ਉਹਦੇ ਹਰ ਦਾਣੇ ਦੇ ਉੱਤੇ ਲੁੱਕ ਲੱਗੀ ਹੋਈ ਹੈ ਜੀ।
ਹੂੰ
ਉਹ ਜਦੋਂ ਇਹਦੇ ਵਿੱਚ ਵੜ ਜੂਗੀ ਜੀ, ਉਹ ਪੈਣੀ ਆ ਜੀ।
ਹਜੇ ਉਹ ਪੈਣੀ ਹੈ। ਹੂੰ
ਉਹ ਸਰ ਇਹਦੇ ਵਾਟਰਪ੍ਰੂਫ ਕਰ ਦੂਗੀ ਜੀ। ਇਹਦੇ ਤੇ ਜੇ ਆਪਾਂ ਪਾਣੀ ਦਾ ਗਲਾਸ ਵੀ ਸਿੱਟਾਂਗੇ, ਇਹਦੇ ਅੰਦਰ ਨਹੀਂ ਪੈਨੀਟ੍ਰੇਟ ਕਰੂਗਾ ਜੀ।
ਓਕੇ।
ਹਾਂਜੀ।
ਇਹ ਹੁਣ ਤੁਸੀਂ ਕਿੰਨੀ ਮੋਟੀ ਕਾਰਪੇਟ ਪਾ ਰਹੇ ਹੋ?
ਇਹ ਵੀਹ ਐਮ ਐਮ ਹੈ ਜੀ।
ਵੀਹ ਐਮ ਐਮ।
ਹਾਂਜੀ, ਪੌਣਾ ਇੰਚ।
ਪੰਜ ਸਾਲ, ਇਹ ਮਤਲਬ ਨੌਂ ਸਾਲ ਬਾਅਦ, ਇਹ
ਨੌਂ ਸਾਲ ਬਾਅਦ ਸੜਕ ਬਣਨ ਲੱਗੀ।
ਨੌਂ ਸਾਲ ਬਾਅਦ ਸੜਕ ਬਣੀ ਹੈ। ਤੇ ਇਹ ਕਿੱਥੋਂ ਕਿੰਨੀ ਲੰਬਾਈ ਦੱਸੀ ਤੁਸੀਂ ਇਹਦੀ?
ਇਹ ਦੋ ਪੁਆਇੰਟ ਚਾਲੀ ਕਿਲੋਮੀਟਰ ਦੀ ਹੈ।
ਦੋ ਪੁਆਇੰਟ ਚਾਲੀ ਕਿਲੋਮੀਟਰ।
ਹਾਂਜੀ, ਛੱਤੀ ਲੱਖ ਰੁਪਏ ਇਹਦੇ ਤੇ ਲੱਗ ਰਿਹਾ ਜੀ।
ਔਰ ਕਿੰਨੀ ਲਾਗਤ ਆ ਰਹੀ ਹੈ? ਛੱਤੀ ਲੱਖ ਰੁਪਏ।
ਜੀ
ਵੈਰੀ ਗੁੱਡ। ਤੇ
ਸਰ, ਸਵੇਰੇ ਪਹਿਲਾਂ ਅਸੀਂ ਲੁੱਕ ਪਲਾਂਟ ਤੇ ਜਾ ਕੇ ਲੁੱਕ ਚੈੱਕ ਕਰਕੇ ਹੀ ਉਹਦੇ ਤੋਂ ਭਰਵਾਉਂਦੇ ਹਾਂ ਜੀ ਪਲਾਂਟ ਤੇ।
ਮੈਂ ਇਹਦਾ ਸੈਂਪਲ ਭਰਵਾਉਂਗਾ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਜੇ ਸੈਂਪਲ ਇਹਦਾ ਬਿਲਕੁਲ ਮੈਨੂੰ ਇੱਕ ਨੰਬਰ ਦਾ ਕੰਮ ਚਾਹੀਦਾ।
ਦੇਖਿਆ ਜੀ ਸਰ, ਤੁਸੀਂ ਸਰ ਦੇਖਿਆ ਉਹ ਅੱਗੇ ਦੇਖ ਉਹ ਹੋਊਗਾ ਵੀ ਪੈਰ ਨਾਲ ਹਿੱਲ ਜਾਂਦੀ ਸੜਕ।
ਜੇ ਕੋਈ ਕੱਚ ਰਹਿ ਗਈ ਉੱਨੀ ਇੱਕੀ। ਹਾਂ,
ਹੁਣ ਕੋਈ ਮਤਲਬ ਹਜੇ ਮਾਲ ਪਾਉਣਾ
ਤੁਸੀਂ
ਰੋਲਰ ਵੀ ਦੂਸਰਾ ਲਗਾਇਆ ਜੀ, ਵਾਈਬ੍ਰੇਟ।
ਵਾਈਬ੍ਰੇਟ ਉਹ ਇਹਨੂੰ ਇੱਕ ਮਿੰਟ ਬੰਦ ਕਰੀ, ਇੱਕ ਮਿੰਟ।
ਉਹ ਸਟੈਟਿਕ ਰੋਲਰ ਆ ਜੀ, ਇਹ ਵਾਈਬ੍ਰੇਟ ਰੋਲਰ ਆ ਜੀ। ਇਹ ਸ਼ੇਪ ਦਿੰਦਾ ਸਰ, ਉਹ ਲੋਡ ਪਾਉਂਦਾ ਜੀ।
ਇਹ ਸ਼ੇਪ ਦਿੰਦਾ, ਇਹ ਵਾਲਾ ਇਹ ਵਾਈਬ੍ਰੇਟ ਕਰਦਾ ਹੈ।
ਹਾਂਜੀ ਹਾਂਜੀ ਹਾਂ, ਵਾਈਬ੍ਰੇਸ਼ਨ ਨਹੀਂ ਚਲਾਈ ਸਰ, ਥਿਕਨੈਸ ਘੱਟ ਹੋਣ ਕਰਕੇ ਉਹ ਕਰੈਕ ਕਰ ਦੂਗੀ। ਇਹ ਸ਼ੇਪ ਦੇ ਦੂਗਾ ਜੀ ਇਹਨੂੰ।
ਓਕੇ।
ਹਾਂਜੀ, ਮਤਲਬ ਆਪਾਂ ਨੂੰ ਜੋ ਜ਼ਿਆਦਾ ਉੱਚੀ ਰਹਿ ਗਈ ਹੈ ਸਾਈਡਾਂ ਤੋਂ ਉਹਨੇ ਸ਼ੇਪ ਦੇ ਦੇਣੀ ਹੈ। ਇਹਨੇ ਸਰ ਇਹਨੇ ਵੇਟ ਆਈ, ਉਹਨੇ ਕੰਪੈਕਟ ਕਰਨਾ ਜੀ।
ਇਹ ਵਿਚਾਲੇ ਉੱਚੀ ਆਪਾਂ ਮਤਲਬ ਇੱਧਰ ਨੂੰ ਹੈ ਸਾਈਡਾਂ ਤੇ ਨੂੰ ਢਾਲ ਰੱਖ।
ਹਾਂਜੀ ਹਾਂਜੀ ਹਾਂਜੀ।
ਠੀਕ ਹੋ ਗਿਆ, ਬਿਲਕੁਲ ਠੀਕ ਹੋ ਗਿਆ ਸਰ।
ਲੈਵਲਿੰਗ ਵਧੀਆ ਰਹੂਗੀ।
ਸਰ ਹਾਂਜੀ, ਥੋੜੀ ਸੈਂਟਰ ਤੋਂ ਉੱਚੀ ਕਰਦੇ ਹਾਂ ਕਿ ਇੱਕ ਤਾਂ ਸਰ ਗੱਡੀ ਨਹੀਂ ਨਹੀਂ ਡੰਪ ਨਹੀਂ ਹੋਊ ਹਜੇ ਸਰ, ਇੱਕ ਕੋਟ ਪੈਣਾ ਉਹਨੇ, ਜਿਵੇਂ ਪਲਾਸਟਰ ਤੋਂ ਵੀ ਸਮੂਥ ਕਰ ਦੇਣੀ ਹੈ।
bhagwant mann ਸਰਕਾਰ, ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਨਾ, ਉਹ
ਤੁਸੀਂ ਦੇਖ ਸਕਦੇ ਹੋ ਸਾਥੀਓ, ਇਹ ਦੋ ਪੁਆਇੰਟ ਚਾਲੀ ਕਿਲੋਮੀਟਰ ਲੰਮੀ ਸੜਕ ਬਣ ਕੇ ਤਿਆਰ ਹੋ ਰਹੀ ਹੈ।
ਚਾਲੀ ਕਿਲੋਮੀਟਰ।
ਮੰਡੀ ਬੋਰਡ ਤਿਆਰ ਕਰ ਰਹੇ ਹਨ ਔਰ ਇਹ ਛੱਤੀ ਲੱਖ ਰੁਪਏ ਦੀ ਲਾਗਤ ਦੇ ਨਾਲ ਆ ਤੁਸੀਂ ਦੇਖ ਸਕਦੇ ਹੋ ਆ ਮਸ਼ੀਨਾਂ ਚੱਲ ਰਹੀਆਂ। ਇਹ ਹਲਕਾ ਖੰਨਾ, ਖੰਨੇ ਹਲਕੇ ਦੀਆਂ ਇਹ ਸੜਕਾਂ ਦਾ ਕੰਮ ਚੱਲ ਪਿਆ ਯੁੱਧ ਪੱਧਰ ਦੇ ਉੱਤੇ। ਸੱਚੇ ਪਾਤਸ਼ਾਹ ਦੀ ਮਿਹਰ ਮਿਹਰ ਰਹੀ ਤਾਂ ਆਉਣ ਵਾਲੇ ਛੇ ਮਹੀਨਿਆਂ ਦੇ ਵਿੱਚ ਵਿੱਚ ਇੱਕ ਵੀ ਸੜਕ ਖੰਨੇ ਹਲਕੇ ਦੀ ਲਿੰਕ ਸੜਕਾਂ ਕੋਈ ਵੀ, ਚਾਹੇ ਪਿੰਡਾਂ ਦੀਆਂ ਹੋਣ ਚਾਹੇ ਸ਼ਹਿਰਾਂ ਨੂੰ ਲਿੰਕ ਕਰਦੀਆਂ ਹੋਣ, ਇੱਕ ਵੀ ਸੜਕ ਇਹੀ ਜਿਹੀ ਨਹੀਂ ਹੋਊਗੀ ਜਿਹੜੀ ਮਤਲਬ ਕਿ ਦੁਬਾਰਾ ਰੀਕਾਰਪੇਟਿੰਗ ਨਾ ਹੋਵੇ। ਔਰ ਇਹਦਾ ਸਭ ਤੋਂ ਵੱਡਾ ਇੱਕ ਮੈਂ ਤੁਹਾਨੂੰ ਜਿਹੜੀ ਇੱਕ ਹੋਰ ਦੱਸਣਾ ਚਾਹੁੰਦਾ, ਜਿਹੜੀ ਭਗਵੰਤ ਸਿੰਘ ਮਾਨ ਸਾਹਿਬ ਦੀ ਜੋ ਯੋਗ ਅਗਵਾਈ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆਪਣੀ ਚੱਲ ਰਹੀ ਹੈ, ਇਹ ਫਸਟ ਟਾਈਮ ਹੋਇਆ ਕਿ ਇੱਕ ਤਾਂ ਇਹ ਜਿਹੜਾ ਇਹ ਸੜਕਾਂ ਦਾ ਟੈਂਡਰ ਦਿੱਤਾ ਗਿਆ, ਉਸ ਠੇਕੇਦਾਰ ਨੂੰ ਵਿੱਚ ਕਲੌਜ਼ ਵਿੱਚ ਸ਼ਰਤ ਪਾ ਕੇ ਦਿੱਤਾ ਗਿਆ ਕਿ ਜੇ ਪੰਜ ਸਾਲ ਦੇ ਅੰਦਰ ਅੰਦਰ ਇਸ ਸੜਕ ਨੂੰ ਕਿਸੇ ਵੀ ਕਿਸਮ ਦਾ ਕੋਈ ਨੁਕਸਾਨ ਹੁੰਦਾ, ਇਹਦਾ ਜ਼ਿੰਮੇਦਾਰ ਠੇਕੇਦਾਰ ਹੋਊਗਾ। ਨੰਬਰ ਇੱਕ, ਇਹਦਾ ਇਹਦੇ 'ਚ ਖੱਡਾ ਪੈਂਦਾ ਹੈ, ਉਹਦੀ ਰਿਪੇਅਰ, ਉਹਦੀ ਮੇਨਟੇਨੈਂਸ ਕਰਨੀ ਠੇਕੇਦਾਰ ਦਾ ਕੰਮ ਹੋਊਗਾ। ਔਰ ਇਹ ਚੱਲਦੀ ਸੜਕ ਦੇ ਵਿੱਚ ਆ ਤੁਸੀਂ ਦੇਖ ਸਕਦੇ ਹੋ ਜਮਾਂ ਹੀ ਗਰਮ ਗਰਮ ਹਲੇ ਇਹ ਪ੍ਰੀਮਿਕਸ ਹੈ ਜਿਹੜੀ ਦੇਖ ਰਹੇ ਹੋ, ਹਜੇ ਇਹਦੇ ਤੇ ਇੱਕ ਕੋਟ ਹੋਰ ਪੈਣਾ ਹੈ ਜਿਹੜਾ ਕਿ ਇਹਦੇ ਵਿੱਚ ਜਾਣੀ ਕਿ ਪੂਰਾ ਐਨ ਅੰਦਰ ਤੱਕ ਜਾ ਕੇ ਇਹਨੂੰ ਇੱਕ ਤਰ੍ਹਾਂ ਨਾਲ ਕਹਿ ਲਓ ਵੀ ਇਹਨੂੰ ਜਾਮ ਕਰੂਗਾ ਵੀ ਤਾਂ ਜੋ ਇਹ ਉਖੜ ਨਾ ਸਕੇ। ਔਰ ਇਹਦਾ ਵੀ ਸੈਂਪਲ ਭਰਿਆ ਜਾਊਗਾ, ਇਹਦੀ ਸੈਂਪਲਿੰਗ ਭਰਾ ਕੇ ਲੈਬੋਰਟਰੀ 'ਚ ਭੇਜਾਂਗੇ ਵੀ ਤਾਂ ਜੋ ਇਹਨਾਂ ਦੀ ਜਿਹੜੀ ਲੁੱਕ ਵਿੱਚ ਮਿਲਾਈ ਹੋਈ ਹੈ ਬਜਰੀ ਦੇ ਉਹ ਪੂਰੀ ਹੈ। ਜਿਹੜੀ ਇਹਦੇ 'ਚ ਮਟੀਰੀਅਲ ਹੋਰ ਵੀ ਜਿਹੜਾ ਇਹਨਾਂ ਨੇ ਪਾਣਾ ਹੈ ਬਾਅਦ ਚੋਂ ਇੱਕ ਇਹਦੇ ਉੱਤੇ ਉਹਨੂੰ ਕਿਹੜੀ ਕੋਟਿੰਗ ਕਹਿੰਦੇ ਆ?
ਸੀਲ ਕੋਟੀ ਸੀਲ।
ਸੀਲ ਕੋਟਿੰਗ। ਜਿਹੜੀ ਸੀਲ ਕੋਟਿੰਗ ਕਰਨੀ ਹੈ ਕਿਆ ਉਹ ਪ੍ਰੋਪਰ ਮਟੀਰੀਅਲ ਦੀ ਹੋਊਗੀ? ਇੱਕ ਇੱਕ ਚੀਜ਼ ਇਹ ਚੈੱਕ ਕੀਤੀ ਜਾਊਗੀ, ਇੰਸ਼ੋਰ ਕੀਤਾ ਜਾਊਗਾ ਵੀ ਕੁਆਲਿਟੀ ਠੀਕ ਹੋਵੇ। ਦੇਖੋ, ਲੋਕ ਬੜੇ ਆਸਾਂ ਦੇ ਨਾਲ ਸਰਕਾਰਾਂ ਚੁਣਦੇ ਨੇ ਔਰ ਖੂਨ ਪਸੀਨੇ ਦੀ ਕਮਾਈ ਦਾ ਪੈਸਾ ਹੁੰਦਾ ਲੋਕਾਂ ਨੇ ਦਾ ਜਿਹੜਾ ਟੈਕਸ ਦੇ ਰੂਪ 'ਚ ਲੋਕ ਭਰਦੇ ਨੇ। ਔਰ ਜਦੋਂ ਇਮਾਨਦਾਰ ਸਰਕਾਰ ਇਮਾਨਦਾਰੀ ਨਾਲ ਕੰਮ ਕਰੇ, ਇਹ ਸੜਕਾਂ ਘੱਟੋ ਘੱਟ ਨਹੀਂ ਤਾਂ ਸੱਤ ਅੱਠ ਦਸ ਸਾਲ ਇਹਨਾਂ ਨੂੰ ਮੁਰੰਮਤ ਦੀ ਜ਼ਰੂਰਤ ਪੈਣੀ ਨਹੀਂ ਚਾਹੀਦੀ। ਸੋ ਅੱਗੇ ਵੀ ਸਰਕਾਰਾਂ 'ਚ ਸੜਕਾਂ ਬਣਦੀਆਂ ਅਸੀਂ ਦੇਖੀਆਂ, ਉਧਰੋਂ ਸੜਕ ਉਹ ਪਿੱਛੋਂ ਬਣਾਉਣੀ ਸ਼ੁਰੂ ਕਰਦੇ ਸੀ, ਜਿੱਥੇ ਤੱਕ ਇਹ ਮੁੱਕਦੀ ਸੀ ਪਿੱਛੋਂ ਟੁੱਟਣੀਆਂ ਸ਼ੁਰੂ ਹੋ ਜਾਂਦੀਆਂ ਸੀ, ਪਿੱਛੋਂ ਪੂਰੇ ਦੇ ਪੂਰੇ ਖਲੇਪੜੇ ਲੈਣੇ ਸ਼ੁਰੂ ਹੋ ਜਾਂਦੇ ਸੀ। ਸੋ ਹੁਣ ਅਸੀਂ ਇੰਸ਼ੋਰ ਕੀਤਾ ਵੀ ਇਹ ਸੜਕਾਂ ਜਿਹੜੀਆਂ ਇਹਨਾਂ ਦੀ ਜਿਹੜੀ ਮਿਆਦ ਹੈ ਉਹ ਘੱਟੋ ਘੱਟ ਨਹੀਂ ਤਾਂ ਅੱਠ ਦਸ ਸਾਲ ਦੀ ਹੋਣੀ ਚਾਹੀਦੀ ਹੈ ਔਰ ਪੰਜ ਸਾਲ ਦੀ ਉਸ ਠੇਕੇਦਾਰ ਨੂੰ ਅਸੀਂ ਇਹਦੇ 'ਚ ਬਾਉਂਡ ਕੀਤਾ। Thank thank you, ਧੰਨਵਾਦ ਜੀ ਬਹੁਤ ਬਹੁਤ।
Live ਹੋ ਗਈ ਸੀ। ਸ਼ਾਟ ਸ਼ੂਟ ਜੇ ਜਿਹੜੇ ਲੈਣੇ ਨੇ, ਉਸ ਹਿਸਾਬ ਨਾਲ ਲੈ ਲਿਓ। ਤੂੰ ਵੀ ਇਹਦੇ ਸ਼ਾਟ ਇਸ ਹਿਸਾਬ ਨਾਲ ਲੈ ਲਈਆਂ ਮਸ਼ੀਨਾਂ ਦੇ। ਆਪਣੇ ਬੰਦੇ ਹੁਣ ਮਾੜੇ ਜਿਹੇ ਪਰੇ ਹੋ ਜਾਓ, ਇਹਨਾਂ ਨੂੰ ਮਸ਼ੀਨਾਂ ਦੇ ਸ਼ਾਟ ਲੈਣ ਦਿਓ। ਇਹਦਾ ਉਦਘਾਟਨ ਤੁਸੀਂ ਕਰੋ ਰੋਡ ਦਾ। ਆਓ, ਰੀਬਨ ਕੱਟੋ। ਉਰੇ ਆਓ ਪੁੱਤ, ਆ ਜਾਓ, ਆ ਜਾਓ ਮੇਰਾ ਬੱਚਾ, ਉਰੇ ਆਓ, ਉਰੇ ਆਓ, ਸੈਂਟਰ ਉਰੇ ਖੜੋ।
ਖੜ ਜਾ ਬੱਚੇ, ਖੜ ਜਾ, ਸੰਗੋ ਨਾ। ਗੱਬੇ ਖੜੋ, ਗੱਬੇ। ਤੁਸੀਂ ਸਕੂਲ ਦੇ ਲੰਘਣਾ ਇੱਥੋਂ।
ਆਓ ਆਓ ਮੇਰੀਆਂ ਧੀਆਂ, ਉਰੇ ਆਓ। ਉਹ ਜਿਉਂਦੇ ਰਹੋ। ਆਓ ਜੀ, ਰੀਬਨ ਕਟਾਓ ਕੁੜੀਆਂ ਤੋਂ। ਲਿਆਓ ਜੀ, ਲਿਆਓ। ਨਸਰਾਲੀ, ਉਹ ਵਾ ਮੇਰਾ ਪੁੱਤ, ਆ ਖੋਲ ਲੋ, ਲਿਆਓ ਇੱਧਰ, ਲਿਆ ਬਈ ਕੁੜੀਆਂ ਤੋਂ ਉਦਘਾਟਨ ਇੱਧਰ ਨੂੰ ਕਰੋ।
ਤਾਂ ਬੱਚੇ ਆਓ ਸਰ, ਲਾਈਨ ਚ ਆਇਓ।
ਸਾਰੀਆਂ ਧੀਆਂ ਹੱਥ ਲਾਓ, ਫੜੋ, ਇੱਧਰ ਲਿਆਓ ਜੀ। ਆਹ ਉਰੇ ਮੈਨੂੰ ਫੜਾ ਦਿਓ।
ਥੋੜਾ ਪਿੱਛੇ।
ਲੈ ਬੱਚੇ, ਇਹ ਆਪਣਾ ਫੜ ਕੇ ਰੀਬਨ ਫੜੋ ਪਹਿਲਾਂ ਇੱਕ ਦਿਨ। ਰੀਬਨ ਫੜੋ, ਕੱਟੋ। ਬੋਲੇ ਸੋ ਨਿਹਾਲ। ਲਓ ਬੱਚੇ, ਖਾਓ। ਆ ਲਓ, ਮੂੰਹ ਮਿੱਠਾ ਕਰੋ। ਤੁਹਾਡੇ ਪਿੰਡ ਦੀ ਸੜਕ ਬਣ ਰਹੀ ਹੈ, ਬਣ ਕੇ ਤਿਆਰ ਹੋ ਰਹੀ ਹੈ, ਤੁਹਾਡੇ ਸਕੂਲ ਤੱਕ ਜਾਓ। ਲਓ ਪੁੱਤਰ, ਚੱਕੋ ਚੱਕੋ ਮੇਰਾ ਬੱਚਾ, ਲਓ।
ਸਾਰੀਆਂ ਲਓ ਬੱਚੇ, ਤੁਸੀਂ ਅੱਗੇ ਆਓ।
ਲਓ, ਸਾਰੇ ਨੇ ਲੈ ਲਓ ਥੋੜੇ।
ਲੈ ਰਾਜੇ, ਲੈ ਆ ਜਾ ਰਾਜੇ, ਅੱਗੇ ਆ ਜਾ।
ਲੈ, ਅੱਜ ਇਹ ਸੜਕਾਂ ਦਾ ਉਦਘਾਟਨ ਦੇਖੋ, ਕੁਦਰਤ ਕਹਿੰਦੇ ਪ੍ਰਮਾਤਮਾ ਬੜਾ ਦਿਆਲ ਹੁੰਦਾ ਹੈ।
ਰਹਿ ਤਾਂ ਨਹੀਂ ਗਿਆ ਕੋਈ।
ਅਸੀਂ ਤਾਂ ਅੱਜ ਇਹ ਸੜਕ ਦੇਖਣ ਆਏ ਸੀ ਔਰ ਇਹਦਾ ਉਦਘਾਟਨ ਕਰਨਾ ਸੀ। ਮੈਂ ਦੇਖਿਆ ਸਾਡੀਆਂ ਛੋਟੀਆਂ-ਛੋਟੀਆਂ ਧੀਆਂ ਸਕੂਲ ਤੋਂ ਪੜ੍ਹ ਕੇ ਨਸਰਾਲੀ ਪਿੰਡ ਨੂੰ ਜਾ ਰਹੀਆਂ ਸੀ। ਮੈਨੂੰ ਬੜਾ ਚਾਅ ਹੋਇਆ, ਮੈਂ ਕਿਹਾ ਸਾਡੀਆਂ ਧੀਆਂ ਉਦਘਾਟਨ ਕਰਨ ਤੇ ਇਸ ਤੋਂ ਵੱਡਾ ਹੋਰ ਕੀ ਹੋ ਸਕਦਾ ਹੈ? ਇਹ ਬੱਚੀਆਂ ਨੇ ਉਰੇ ਪੜ੍ਹਨਾ ਹੈ, ਪੜ੍ਹ ਕੇ ਵੱਡੀਆਂ ਹੋਣਾ ਹੈ, ਫਿਰ ਇਹਨਾਂ ਨੇ ਆਪਣੀ ਜ਼ਿੰਦਗੀ ਜਿਉਣੀ ਹੈ। ਸੋ ਜਦੋਂ ਹੁਣ ਇਹ ਕਦੇ ਇਸ ਸੜਕ ਤੇ ਹੀ ਰੋਜ਼ ਲੰਘਿਆ ਕਰਨਗੀਆਂ, ਇਹ ਸੋਚਿਆ ਕਰਨਗੀਆਂ ਵੀ ਇਸ ਸੜਕ ਦਾ ਉਦਘਾਟਨ ਅਸੀਂ ਆਪਣੇ ਹੱਥ ਨਾਲ ਕੀਤਾ ਹੋਇਆ। ਸੋ ਜਿਉਂਦੀਆਂ ਰਹਿਣ, ਵਸਦੀਆਂ ਰਹਿਣ, ਚੜ੍ਹਦੀ ਕਲਾ ਕਰੋ ਬੱਚੇ, ਜਿਉਂਦੇ ਰਹੋ, ਵਸਦੇ ਰਹੋ। ਚੰਗਾ ਪੁੱਤਰ, ਓਕੇ।
ਸਾਡੇ ਵੱਲ ਨਾ ਦੇਖਿਓ।
ਬਸ।
ਹੋਰ ਲਵਾਣਾ ਜੀ ਇੱਕ ਚੱਕ ਲਈ ਆ ਫੋਟੋ। ਚਲੋ।
ਚਲੋ।
ਚਲੋ ਜੀ, ਓਕੇ ਵੀਰੇ।
ਓਕੇ ਬਈ, ਡਨ।
ਗਾਣਾ ਬੋਲ ਪੈਂਦਾ।
ਜੰਡ ਪੁੱਛਣੀ।
ਨਹੀਂ ਨਹੀਂ, ਮੈਂ ਤਾਂ ਇਹ ਗੱਲ ਮਤਲਬ ਨਹੀਂ ਲੱਗੇਗਾ ਕੋਈ ਕਹਿੰਦਾ।